ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਕਰਾਂਗੇ। ਇਹ MCQ ਬੇਟਾ ਜੋ paper Baba Farid University of Health Science ਵੱਲੋਂ ਬੇਟਾ MPHW female ਦਾ 9 ਨਵੰਬਰ ਨੂੰ ਬੇਟਾ ਲਿਆ ਜਾਣਾ ਹੈਗਾ, ਉਹਦੇ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ ਇਹ MCQ। ਉਹ ਵਾਲੇ ਮਿੰਟ ਕਰਵਾਉਂਗਾ। ਇਹ 9 11 ਜਿਹੜਾ 25 ਨੂੰ ਪੇਪਰ ਹੋਏਗਾ ਬੇਟਾ MPHW female ਦਾ, ਉਹਦੇ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਐਂਡ ਤੱਕ ਜ਼ਰੂਰ ਦੇਖਣੇ ਹੈਗੇ। ਤੇ ਜੋ ਬੱਚੇ ਬੇਟਾ ਆਨਲਾਈਨ ਕੋਰਸ ਲੈਣਾ ਚਾਹੁੰਦੇ ਨੇਗੇ, 13 ਦਿਨ ਬਾਕੀ ਨੇਗੇ। 13 ਦਿਨਾਂ ਦਾ ਬੈਚ ਹੈ ਜਿਹੜਾ ਉਹ ਆਨਲਾਈਨ ਸ਼ੁਰੂ ਹੋ ਚੁੱਕਿਆ ਹੈਗਾ। ਉਹ ਆਪਣੇ ਕੋਲ 9463079680 ਨੰਬਰ ਨਾਲ ਬੇਟਾ ਸੰਪਰਕ ਕਰ ਸਕਦੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਬੇਟਾ ਬਣਾਏ ਹੋਏ ਤੁਹਾਨੂੰ ਇਹਦੇ ਵਿੱਚ ਨੋਟਸ ਮਿਲ ਜਾਣਗੇ, ਰਿਕਾਰਡਡ ਕਲਾਸਿਸ ਮਿਲ ਜਾਣਗੀਆਂ ਤੇ ਆਨਲਾਈਨ ਕਲਾਸ ਹਰ ਰੋਜ਼ ਬੇਟਾ ਸਵੇਰੇ 7:30 ਤੋਂ 8:30 ਵਜੇ ਤੱਕ ਬੇਟਾ ਤੇ ਸ਼ਾਮ ਨੂੰ ਬੇਟਾ 8:30 ਤੋਂ 9:30 ਵਜੇ ਤੱਕ ਬੇਟਾ ਕਲਾਸ ਆਪਣੇ ਕੋਲ ਹਰ ਰੋਜ਼ ਲੱਗ ਰਹੀ ਹੈਗੀ। ਤੇ ਜੇਕਰ ਕੋਈ ਵੀ ਬੱਚਾ ਜੁਆਇਨ ਕਰਨਾ ਚਾਹੁੰਦਾ ਹੈਗਾ, ਉਹ 9463079680 ਨੰਬਰ 'ਤੇ ਬੇਟਾ 2000 ਰੁਪਇਆ Google Pay ਕਰਕੇ ਤੇ ਉਸ ਦਾ ਸਕਰੀਨਸ਼ੋਟ ਬੱਚੇ 9463079680 ਨੰਬਰ 'ਤੇ ਸੈਂਡ ਕਰ ਦੇਵੇ, ਤਾਂ ਜੋ ਬੇਟਾ ਆਪਣੇ ਕੋਲ ਆਨਲਾਈਨ ਬੈਚ ਤੁਸੀਂ ਲੈ ਸਕੋ। ਬੱਚੇ, ਹੁਣ ਅਸੀਂ ਗੱਲ ਕਰ ਰਹੇ ਹੈਗੇ, ਜੇਕਰ ਕਿਸੇ ਵੀ ਬੱਚੇ ਨੇ ਮੇਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਵੇ, ਬੈਲ ਆਈਕਨ ਬਟਨ ਦਬਾ ਲਵੇ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਆਪਣੇ ਕੋਲ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਚਾਹੇ MPHW male ਹੈ, ਚਾਹੇ MPHW female ਹੈ, ਚਾਹੇ ਸਟਾਫ ਨਰਸ ਦਾ ਪੇਪਰ ਹੈ। ਤੇ ਬੇਟਾ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਓ। ਬੇਟਾ ਬਿਲਕੁਲ ਨੀਚੇ JOIN ਬੇਟਾ ਜੁਆਇਨ ਦੀ ਆਪਸ਼ਨ ਆ ਰਹੀ ਹੈਗੀ। ਜੁਆਇਨ ਕਰਨ ਤੇ ਬੇਟਾ ਤੁਸੀਂ ਕੀ ਕਰਨਾ ਹੈਗਾ, 59 ਰੁਪੀ ਜਾਂ 119 ਰੁਪਏ ਬੇਟਾ ਪੇ ਕਰਕੇ ਤੁਸੀਂ ਚੈਨਲ ਨੂੰ ਜੁਆਇਨ ਕਰ ਲੈਣਾ, YouTube channel ਨੂੰ। ਤੇ ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈਗਾ? ਜਿਹੜੀਆਂ ਵੀਡੀਓ YouTube ਨੇ ਮੇਰੀਆਂ ਹਾਈਡ ਕੀਤੀਆਂ ਹੋਈਆਂ, ਜਿਹੜੀਆਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ MPHW male ਦੇ ਪੇਪਰ ਦੇ ਲਈ, MPHW female ਦੇ ਪੇਪਰ ਦੇ ਲਈ, ਸਟਾਫ ਨਰਸ ਦੇ ਪੇਪਰ ਦੇ ਲਈ ਜਾਂ ਵਾਰਡ ਅਟੈਂਡੈਂਟ ਦੇ ਪੇਪਰ ਦੇ ਲਈ ਬੇਟਾ ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ। ਬੱਚੇ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਹੈਗਾ, ਜੋ ਬੱਚੇ ਬੇਟਾ ਰੈਗੂਲਰ ਆਪਣੀ ਤਿਆਰੀ ਇੱਕ ਜਾਂ 2 ਸਾਲ, 2 ਸਾਲ ਲਗਾਤਾਰ ਕਰਦੇ ਰਹਿੰਦੇ ਨੇਗੇ, ਉਹ ਉਹਨਾਂ ਦੀ ਰਿਵੀਜ਼ਨ ਹੈ ਜਿਹੜੀ 5 ਤੋਂ 7 8 ਵਾਰ ਰਿਵੀਜ਼ਨ ਹੋ ਜਾਂਦੀ ਹੈ ਬੇਟਾ ਸਿਲੇਬਸ ਦੀ, ਪੂਰੀ ਦੀ ਪੂਰੇ ਸਿਲੇਬਸ ਦੀ। ਜਦੋਂ 7 ਤੋਂ 8 ਵਾਰ ਰਿਵੀਜ਼ਨ ਹੋ ਜਾਂਦੀ ਹੈ, ਨੈਚੁਰਲੀ ਹੈ ਉਹ ਬੱਚੇ ਬੇਟਾ ਟੋਪ ਹੀ ਕਰਨਗੇ ਪੇਪਰ ਦੇ ਵਿੱਚ। ਇਸ ਕਰਕੇ ਆਪਣੀ ਜਿਹੜੀ ਮਿਹਨਤ ਹੈ ਉਹਨੂੰ ਲਗਾਤਾਰ ਕੰਸਿਸਟੈਂਸੀ ਦੇ ਵਿੱਚ ਬੇਟਾ ਲਗਾਤਾਰ ਕਰਦੇ ਰਹੋ। 2 ਸਾਲ ਘੱਟੋ ਘੱਟ ਬੇਟਾ ਲਗਾਤਾਰ ਕਰਦੇ ਰਹੋ ਤੁਸੀਂ ਚੈਨਲ ਨੂੰ। ਇਹ ਨਹੀਂ ਹੁੰਦਾ ਵੀ ਚੈਨਲ ਨੂੰ ਅਸੀਂ ਉਸੇ ਦਿਨਾਂ ਦੇ ਵਿੱਚ ਜੁਆਇਨ ਕਰੀਏ ਜਦੋਂ ਪੇਪਰ ਆ ਗਿਆ। ਜਿਵੇਂ ਹੁਣ ਅਸੀਂ ਗੱਲ ਕਰਦੇ ਹਾਂ, 15 ਦਿਨਾਂ ਦੇ ਆਪਣੇ ਪੇਪਰ ਦੇ ਰਹਿ ਗਏ ਹੈ, ਪਰ 15 ਦਿਨਾਂ ਦੇ ਵਿੱਚ ਵੀ ਤੁਸੀਂ, ਮੇਰਾ ਇੰਸਟੀਚਿਊਟ 15 ਦਿਨਾਂ ਦੇ ਵਿੱਚ ਪੂਰਾ ਦਾ ਪੂਰਾ ਸਿਲੇਬਸ ਤੁਹਾਨੂੰ ਕਵਰ ਕਰਵਾ ਦੇਗਾ, ਠੀਕ ਹੈ। ਇਸ ਕਰਕੇ ਬੇਟਾ ਤੁਸੀਂ ਕੋਚਿੰਗ 15 ਦਿਨਾਂ ਦੀ ਜਿਹੜੀ ਫੀਸ ਹੈਗੀ ਉਹ 2000 ਰੁਪਏ ਹੈਗੀ। 2000 ਰੁਪਏ ਦੇ ਵਿੱਚ ਤੁਹਾਨੂੰ ਰਿਕਾਰਡਡ ਲੈਕਚਰ, ਔਨਲਾਈਨ ਕਲਾਸ ਅਤੇ ਆਪਣੇ ਕੋਲ ਨੋਟਸ, ਟੈਸਟ ਸੀਰੀਜ਼ ਸਭ ਕੁਛ ਮਿਲ ਜਾਏਗਾ। ਅਤੇ ਇਸ ਕਰਕੇ ਬੇਟਾ ਤੁਸੀਂ 2000 ਰੁਪਏ Google Pay ਕਰਨਾ ਹੈਗਾ। ਪਰ ਜੇਕਰ ਫਿਰ ਵੀ ਬੇਟਾ 15 ਦਿਨਾਂ ਦੇ ਵਿੱਚ 100% ਤਿਆਰੀ ਹੋ ਜੂਗੀ, ਅਤੇ ਮੈਂ ਫਿਰ ਵੀ ਇਹੀ ਗੱਲ ਕਹਿੰਦਾ ਵੀ 2 ਸਾਲ ਲਗਾਤਾਰ ਕੰਸਿਸਟੈਂਸੀ ਦੇ ਨਾਲ ਬੇਟਾ, ਕੰਟੀਨਿਊਟੀ ਦੇ ਨਾਲ ਤੁਸੀਂ ਆਪਣੀ ਤਿਆਰੀ ਕਰੋ, ਤਾਂ ਜੋ ਤੁਹਾਡਾ ਪੇਪਰ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਲੈ ਸਕੋ। ਅਤੇ ਆਪਣੇ ਕੋਲ ਚੈਨਲ ਨੂੰ 2 ਸਾਲ ਲਈ ਘੱਟੋ ਘੱਟ ਜੁਆਇਨ ਕਰਕੇ ਰੱਖੋ, ਤਾਂ ਜੋ ਜਦੋਂ ਤੁਸੀਂ 2 ਸਾਲ ਲਈ ਬੇਟਾ ਚੈਨਲ ਨੂੰ ਜੁਆਇਨ ਕਰਕੇ ਰੱਖੋਗੇ, 59 ਰੁਪੀ ਪਰ ਮੰਥ ਮੇਰੇ ਖਿਆਲ 'ਚ ਕੱਟਦੇ ਨੇਗੇ, YouTube channel ਨੇ, ਚੈਨਲ ਕੱਟਦਾ ਹੈਗਾ, ਅਤੇ ਜਾਂ ਫਿਰ ਆਪਣੇ ਕੋਲ 119 ਰੁਪਏ ਜਾਂ 59 ਰੁਪਏ, ਠੀਕ ਹੈ। ਉਸ ਦਾ ਤੁਸੀਂ 2 ਸਾਲ ਘੱਟੋ ਘੱਟ ਬੱਚੇ ਆਪਣਾ ਸਬਸਕ੍ਰਿਪਸ਼ਨ ਲੈ ਕੇ ਰੱਖੋ, ਜੁਆਇਨ ਦੇ ਆਪਸ਼ਨ ਦੇ ਵਿੱਚ ਜਾ ਕੇ ਚੈਨਲ ਨੂੰ ਜੁਆਇਨ ਕਰ ਲਓ, ਤਾਂ ਜੋ ਤੁਸੀਂ ਤਿਆਰੀ ਹੈ ਜਿਹੜੀ 2 ਸਾਲ ਲਗਾਤਾਰ ਕਰਦੇ ਰਹੋ। ਪਰ ਹੁਣ ਜਿਹੜੇ ਬੱਚਿਆਂ ਕੋਲ ਥੋੜ੍ਹਾ ਟਾਈਮ ਹੈ, ਉਹ ਵੀ ਤਿਆਰੀ ਕਰੋ। ਹੁਣ ਬੱਚੇ ਆਪਾਂ ਨਾ ਦੇਰੀ ਕਰਦੇ ਹੋਏ ਅੱਜ ਦੀ ਕਲਾਸ ਦੀ ਸ਼ੁਰੂਆਤ ਕਰਦੇ ਆਂਗੇ। ਅੱਜ ਦੀ ਕਲਾਸ ਦੇ ਵਿੱਚ ਪਹਿਲਾ ਕੁਐਸਚਨ ਕੀ ਕਹਿ ਰਿਹਾ? ਇਹਨਾਂ ਵਿੱਚੋਂ ਕਿਹੜਾ ਐਂਡੋਕਰਾਈਨ ਸਿਸਟਮ ਲਈ ਸੱਚ ਹੈ? ਬੇਟਾ ਸਾਨੂੰ ਪੁੱਛਿਆ ਵੀ ਠੀਕ ਕਿਹੜਾ ਹੈਗਾ ਇਹਨਾਂ ਆਪਸ਼ਨਾਂ ਦੇ ਵਿੱਚੋਂ ਐਂਡੋਕਰਾਈਨ ਸਿਸਟਮ ਲਈ। ਬੱਚੇ, ਐਂਡੋਕਰਾਈਨ ਸਿਸਟਮ ਹੁੰਦਾ ਕੀ ਹੈ? ਐਂਡੋਕਰਾਈਨ ਸਿਸਟਮ ਨੂੰ ਅਸੀਂ ਹਾਰਮੋਨਲ ਸਿਸਟਮ ਵੀ ਬੋਲ ਦਿੰਦੇ ਹਾਂ। ਐਂਡੋਕਰਾਈਨ ਸਿਸਟਮ ਨੂੰ ਅਸੀਂ ਹਾਰਮੋਨਲ ਸਿਸਟਮ ਕਿਉਂ ਬੋਲਦੇ ਹਾਂ? ਕਿਉਂਕਿ ਐਂਡੋਕਰਾਈਨ ਗਲੈਂਡ ਜਿਹੜੇ ਹੁੰਦੇ ਨੇ ਬੱਚੇ, ਉਹ ਹਾਰਮੋਨ ਪੈਦਾ ਕਰਦੇ ਨੇਗੇ। ਐਂਡੋਕਰਾਈਨ ਗਲੈਂਡ ਨੂੰ ਅਸੀਂ ਡਕਟਲੈਸ ਗਲੈਂਡ ਬੋਲਦੇ ਹਾਂ, ਕਿਉਂਕਿ ਇਹ ਜਿਹੜੇ ਹਾਰਮੋਨ ਹੈ, ਜਿਨ੍ਹਾਂ ਨੂੰ ਅਸੀਂ ਕੈਮੀਕਲ ਮੈਸੇਂਜਰ ਬੋਲਦੇ ਹਾਂ, ਇਹ ਡਾਇਰੈਕਟ ਬਲੱਡ ਦੇ ਵਿੱਚ ਬੇਟਾ ਸਕਰੀਟ ਕਰਦੇ ਨੇ। ਬਲੱਡ ਰਾਹੀਂ ਇਹ ਟਰਾਂਸਪੋਰਟ ਹੋ ਕੇ ਟਾਰਗੇਟ ਔਰਗਨ ਤੱਕ ਪਹੁੰਚਦੇ ਨੇ, ਉੱਥੇ ਆਪਣਾ ਇਹ ਕੰਮ ਕਰਦੇ ਨੇ। ਬੱਚੇ, ਇਹ ਯਾਦ ਰੱਖਣਾ ਹੈਗਾ, ਜਿਹੜਾ ਐਂਡੋਕਰਾਈਨ ਗਲੈਂਡ ਹੈ ਜਿਹੜੇ, ਉਹ ਕੀ ਪੈਦਾ ਕਰਦੇ ਨੇ? ਹਾਰਮੋਨ। ਐਂਡੋਕਰਾਈਨ ਗਲੈਂਡ ਕਿਹੜੇ ਕਿਹੜੇ ਨੇ ਬੇਟਾ ਆਪਣੇ ਕੋਲ? ਐਂਡੋਕਰਾਈਨ ਗਲੈਂਡ ਸਾਡੇ ਕੋਲ ਪਿਟਿਊਟਰੀ ਗਲੈਂਡ, ਜਿਹਨੂੰ ਅਸੀਂ ਮਾਸਟਰ ਗਲੈਂਡ ਬੋਲਦੇ ਹਾਂ, ਪੈਨਕ੍ਰੀਆਜ ਬੇਟਾ, ਜਿਹਨੂੰ ਅਸੀਂ ਦੂਜਾ ਸਭ ਤੋਂ ਵੱਡਾ ਲਾਰਜੈਸਟ ਗਲੈਂਡ ਬੋਲਦੇ ਹਾਂ ਬੇਟਾ। ਆਪਣੇ ਕੋਲ ਹੋਰ ਪੈਨਕ੍ਰੀਆਜ ਹੋ ਗਿਆ, ਅਡਰੀਨਲ ਗਲੈਂਡ ਹੋ ਗਿਆ, ਪਾਈਨੀਅਲ ਗਲੈਂਡ ਹੋ ਗਿਆ, ਥਾਈਮਸ ਗਲੈਂਡ ਹੋ ਗਿਆ, ਥਾਇਰਾਇਡ ਗਲੈਂਡ ਹੋ ਗਿਆ, ਓਵਰੀ ਹੋ ਗਿਆ ਬੇਟਾ, ਟੈਸਟੀਜ ਹੋ ਗਿਆ। ਇਹ ਸਾਰੇ ਦੇ ਸਾਰੇ ਬੇਟਾ, ਇੱਥੋਂ ਤੱਕ ਕਿ ਗੁਰਦੇ ਵੀ ਬੇਟਾ ਐਂਡੋਕਰਾਈਨ ਗਲੈਂਡ ਦਾ ਕੰਮ ਕਰਦੇ ਨੇ, ਕਿਉਂਕਿ ਗੁਰਦੇ ਇੱਕ ਹਾਰਮੋਨ ਜਿਹਨੂੰ ਐਰੈਥਰੋਪੋਇਟਿਨ ਬੋਲਿਆ ਜਾਂਦਾ ਹੈਗਾ, ਐਰੈਥਰੋਪੋਇਟਿਨ ਨਾਂ ਦਾ ਹਾਰਮੋਨ ਪੈਦਾ ਕਰਦੇ ਨੇ। ਉਹ ਹਾਰਮੋਨ ਬੇਟਾ ਬੋਨ ਮੈਰੋ ਨੂੰ ਜਾ ਕੇ RBC ਦੀ ਪ੍ਰੋਡਕਸ਼ਨ ਦੇ ਲਈ ਉਤੇਜਿਤ ਕਰਦਾ ਹੈਗਾ। ਉਹ ਬੋਨ ਮੈਰੋ ਨੂੰ ਹਾਰਮੋਨ ਜਿਹੜਾ ਗੁਰਦੇ ਦੇ ਵਿੱਚੋਂ ਐਰੈਥਰੋਪੋਇਟਿਨ ਨਾਂ ਦਾ ਹਾਰਮੋਨ ਨਿਕਲਦਾ, ਉਹ ਹਾਰਮੋਨ ਬਲੱਡ ਰਾਹੀਂ ਬਲੱਡ ਰਾਹੀਂ ਬੋਨ ਮੈਰੋ ਤੱਕ ਜਾ ਕੇ ਬੋਨ ਮੈਰੋ ਨੂੰ RBC ਦੀ ਪ੍ਰੋਡਕਸ਼ਨ ਲਈ ਉਤੇਜਿਤ ਕਰਦਾ ਹੈਗਾ। ਬੇਟਾ, ਯਾਦ ਰੱਖਣਾ ਹੈਗਾ, ਬਹੁਤ ਇੰਪੋਰਟੈਂਟ ਕੁਐਸਚਨ। ਤੁਹਾਨੂੰ ਇਹਦੇ ਇਸੇ ਲਾਈਨ ਦੇ ਵਿੱਚੋਂ ਤਿੰਨ ਚਾਰ ਕੁਐਸਚਨ ਬਣ ਜਾਂਦੇ ਨੇ ਵੀ RBC ਦੀ ਪ੍ਰੋਡਕਸ਼ਨ ਕਿੱਥੇ ਹੁੰਦੀ ਹੈ, ਕਿੱਥੇ ਬਣਦੇ ਨੇ? ਬੋਨ ਮੈਰੋ ਦੇ ਵਿੱਚ। ਕੌਣ ਉਤੇਜਿਤ ਕਰਦਾ ਹੈਗਾ? ਐਰੈਥਰੋਪੋਇਟਿਨ ਹਾਰਮੋਨ। ਐਰੈਥਰੋਪੋਇਟਿਨ ਹਾਰਮੋਨ ਕਿੱਥੋਂ ਨਿਕਲਦਾ ਹੈਗਾ? ਗੁਰਦੇ ਦੇ ਵਿੱਚੋਂ। ਬੇਟਾ, ਇਹ ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਹੁੰਦੀਆਂ, ਪੇਪਰ ਲਈ ਇੰਪੋਰਟੈਂਟ ਹੁੰਦੀਆਂ ਹੈਗੀਆਂ। ਤੇ ਬੱਚੇ, ਅਸੀਂ ਗੱਲ ਕਰ ਰਹੇ ਹਾਂ ਇਹਨਾਂ ਵਿੱਚੋਂ ਕਿਹੜਾ ਕਥਨ ਹੈ ਜਿਹੜਾ ਐਂਡੋਕਰਾਈਨ ਸਿਸਟਮ ਲਈ ਸੱਚ ਹੈ। ਜਿਹੜੇ ਇਹ ਗੁਪਤ ਹਾਰਮੋਨ, ਬੇਟਾ, ਗੁਪਤ ਹਾਰਮੋਨ ਜਿਵੇਂ ਓਵਰੀ ਤੇ ਟੈਸਟਿਸ ਤੋਂ ਨਿਕਲਦੇ ਨੇ ਜਿਹੜੇ ਗੁਪਤ ਹਾਰਮੋਨ। ਟੈਸਟਿਸ ਬੇਟਾ ਟੈਸਟੋਸਟੀਰੋਨ ਹਾਰਮੋਨ ਪੈਦਾ ਕਰਦੀ ਹੈ ਤੇ ਆਪਣੇ ਕੋਲ ਜਿਹੜੀ ਓਵਰੀ ਹੈ ਉਹ ਪ੍ਰੋਜੈਸਟਰੋਨ ਤੇ ਐਸਟ੍ਰੋਜਨ ਹਾਰਮੋਨ ਪੈਦਾ ਕਰਦੇ ਹੈ। ਤੇ ਬੇਟਾ, ਜਿਹੜਾ FSH ਤੇ LH hormone ਹੈ, ਉਹ ਪਿਟਿਊਟਰੀ ਗਲੈਂਡ ਪੈਦਾ ਕਰਦੀ ਹੈ। ਅੰਟੀਰੀਅਰ ਲੋਬ ਉਹ ਪਿਟਿਊਟਰੀ FSH ਤੇ LH hormone ਪੈਦਾ ਕਰਦੀ ਹੈ। ਬੇਟਾ, ਇਹ ਹਾਰਮੋਨ ਗੁਪਤ ਹਾਰਮੋਨ ਨੇ ਜੋ ਖੂਨ ਦੁਆਰਾ ਨਿਸ਼ਾਨਾ ਸੈੱਲ ਤੱਕ ਪਹੁੰਚਾਏ ਜਾਂਦੇ ਨੇ। ਬਿਲਕੁਲ ਠੀਕ ਕਥਨ ਹੈ ਇਹ। ਪਾਚਕ ਗਤੀਵਿਧੀਆਂ ਵਿੱਚ ਤਬਦੀਲੀਆਂ ਕਾਰਨ ਬਣਦੀ ਹੈ। ਬੇਟਾ, ਜਿਹੜੀਆਂ ਪਾਚਕ ਗਤੀਵਿਧੀਆਂ ਹੁੰਦੀਆਂ, ਅਸੀਂ ਕੋਈ ਫੂਡ ਨੂੰ ਪਾਚਨ ਕਰਦੇ ਹਾਂ ਜਾਂ ਕੋਈ ਚੀਜ਼, ਇਹ ਬੇਟਾ ਇਹਨਾਂ ਵਿੱਚ ਵੀ ਹਾਰਮੋਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਬੇਟਾ, ਜਿਹੜੇ ਹਾਰਮੋਨਜ ਹੈ, ਇਹਨਾਂ ਦੇ ਪ੍ਰਭਾਵ, ਇਹਨਾਂ ਦੇ ਇਫੈਕਟ ਲੰਬੇ ਹੁੰਦੇ ਨੇ। ਬਿਲਕੁਲ ਠੀਕ ਹੈ ਬੇਟਾ। ਇਹ ਆਪਣੇ ਕੋਲ ਸਾਰੇ ਦੇ ਸਾਰੇ ਕੁਐਸਚਨ ਬੇਟਾ, ਸਾਰੇ ਦੇ ਸਾਰੇ ਆਪਸ਼ਨਾਂ ਠੀਕ ਹੈ। ਇੱਥੇ ਆਨਸਰ ਆ ਜਾਊਗਾ ਡੀ। ਇੱਥੇ ਸਾਡੇ ਕੋਲ ਆਨਸਰ ਆ ਜਾਊਗਾ ਡੀ ਬੇਟਾ, ਇੰਪੋਰਟੈਂਟ ਕੁਐਸਚਨ। ਦੂਸਰਾ ਕੁਐਸਚਨ ਬੇਟਾ, ਐਂਡੋਕਰਾਈਨ ਗਲੈਂਡ ਰਸਾਇਣਾਂ ਨੂੰ ਛਪਾਉਂਦੀ ਦਾ ਮਤਲਬ ਕਿ ਬਣਾਉਂਦੀ ਹੈ, ਜਿਸ ਨੂੰ ਕਿਹਾ ਜਾਂਦਾ ਹੈ। ਬੇਟਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਜਿਹੜੇ ਐਂਡੋਕਰਾਈਨ ਗਲੈਂਡ ਹੈ ਉਹ ਕੈਮੀਕਲ ਮੈਸੇਂਜਰ ਪੈਦਾ ਕਰਦੇ ਨੇ, ਪ੍ਰੋਡਿਊਸ ਕਰਦੇ ਨੇਗੇ। ਉਹਨਾਂ ਕੈਮੀਕਲ ਮੈਸੇਂਜਰਾਂ ਨੂੰ ਅਸੀਂ ਹਾਰਮੋਨ ਕਹਿੰਦੇ ਹਾਂ ਬੇਟਾ। ਉਹਨਾਂ ਕੈਮੀਕਲ ਮੈਸੇਂਜਰ ਜਿਹਨੂੰ ਅਸੀਂ ਹਾਰਮੋਨ ਕਹਿੰਦੇ ਹਾਂ। ਬੇਟਾ, ਤੀਜਾ ਕੁਐਸਚਨ, ਇਹਨਾਂ ਵਿੱਚੋਂ ਕਿਹੜਾ ਐਂਡੋਕਰਾਈਨ ਸਿਸਟਮ ਦਾ ਹਿੱਸਾ ਨਹੀਂ ਹੈ? ਬੇਟਾ, ਜਿਹੜਾ ਪਾਈਨੀਅਲ ਗਲੈਂਡ ਹੁੰਦਾ ਹੈਗਾ, ਇਹ ਤਾਂ ਐਂਡੋਕਰਾਈਨ ਗਲੈਂਡ ਹੈ। ਥਾਈਮਸ ਗਲੈਂਡ ਵੀ ਐਂਡੋਕਰਾਈਨ ਗਲੈਂਡ ਹੈ। ਐਡਰੀਨਲ ਗਲੈਂਡ ਵੀ ਆਪਣੇ ਕੋਲ ਐਂਡੋਕਰਾਈਨ ਗਲੈਂਡ ਹੈ, ਜਦੋਂ ਕਿ ਸੈਲਵਰੀ ਗਲੈਂਡ, ਜਿਨ੍ਹਾਂ ਨੂੰ ਅਸੀਂ ਲਾਰ ਗਲੈਂਡ ਬੋਲ ਦਿੰਦੇ ਹਾਂ, ਲਾਰ ਗ੍ਰੰਥੀਆਂ ਬੋਲ ਦਿੰਦੇ ਹਾਂ, ਬੇਟਾ ਇਹ ਐਂਡੋਕਰਾਈਨ ਗਲੈਂਡ ਨਹੀਂ ਹੈ, ਕਿਉਂਕਿ ਇਹ ਡਕਟਡ ਗਲੈਂਡ ਨੇ। ਬੇਟਾ, ਇਹ ਮੂੰਹ ਦੇ ਵਿੱਚ ਆਪਣੇ ਕੋਲ ਤਿੰਨ ਸੈਲਵਰੀ ਗਲੈਂਡ ਹੁੰਦੇ ਨੇ, ਪੈਰੋਟਿਡ ਗਲੈਂਡ, ਸਬਲਿੰਗੁਅਲ ਗਲੈਂਡ ਤੇ ਸਬ ਮੈਗਜ਼ਿਲਰੀ ਗਲੈਂਡ। ਪੈਰੋਟਿਡ ਗਲੈਂਡ ਬੇਟਾ ਕੰਨ ਦੇ ਪਿੱਛੇ ਹੁੰਦਾ ਹੈਗਾ, ਸਬਲਿੰਗੁਅਲ ਗਲੈਂਡ ਜੀਭ ਦੇ ਨੀਚੇ ਹੁੰਦਾ ਹੈਗਾ, ਸਬ ਮੈਗਜ਼ਿਲਰੀ ਗਲੈਂਡ ਬੇਟਾ ਉਹ ਵੀ ਆਪਣੇ ਕੋਲ ਮੈਗਜ਼ਿਲਾ ਦੇ ਨੀਚੇ ਹੁੰਦਾ ਹੈਗਾ। ਬੇਟਾ, ਯਾਦ ਰੱਖਣਾ, ਇਹ ਤਿੰਨੋਂ ਦੀਆਂ ਤਿੰਨੋਂ ਗ੍ਰੰਥੀਆਂ ਜਿਹੜੀਆਂ ਹੈਗੀਆਂ ਲਾਰ ਗ੍ਰੰਥੀਆਂ ਹੈਗੀਆਂ। ਇਹ ਥੁੱਕ ਪੈਦਾ ਕਰਦੀਆਂ ਹੈਗੀਆਂ, ਡਕਟ ਰਾਹੀਂ ਕਰਦੀਆਂ, ਇਸ ਕਰਕੇ ਡਕਟਡ ਗਲੈਂਡ ਇਹਨਾਂ ਨੂੰ ਬੋਲਿਆ ਜਾਂਦਾ ਤੇ ਐਕਸੋਕਰਾਈਨ ਗਲੈਂਡ ਬੋਲਿਆ ਜਾਂਦਾ ਹੈ ਬੇਟਾ। ਤੇ ਇਹੀ ਆਪਣੇ ਕੋਲ ਐਂਡੋਕਰਾਈਨ ਗਲੈਂਡ ਦਾ ਹਿੱਸਾ ਨਹੀਂ ਹੈ ਬੇਟਾ। ਬੀ ਆਪਸ਼ਨ ਬਿਲਕੁਲ ਠੀਕ ਹੈ। ਜਿਹੜਾ ਥੁੱਕ ਹੈ, ਥੁੱਕ ਦੇ ਵਿੱਚ ਬੇਟਾ ਕਾਰਬੋਹਾਈਡਰੇਟ ਨੂੰ ਡਾਈਜੈਸਟ ਕਰਨ ਵਾਸਤੇ ਇੱਕ ਇੰਜਾਈਮ ਹੁੰਦਾ ਜਿਹਨੂੰ ਪਟਾਇਲਿਨ ਜਾਂ ਸੈਲਵਰੀ ਅਮਾਈਲੇਜ ਬੋਲਦੇ ਆ, ਯਾਦ ਰੱਖਣਾ ਹੈਗਾ।
ਹੁਣ ਬੱਚੇ, ਅਸੀਂ ਗੱਲ ਕਰਦੇ ਹਾਂ, ਲਾਰ ਗਲੈਂਡ ਹੈ ਜਿਹੜਾ, ਉਹ ਐਕਸੋਕਰਾਈਨ ਗਲੈਂਡ ਹੈ ਤੇ ਡਕਟਡ ਗਲੈਂਡ ਹੈ, ਜਦੋਂ ਕਿ ਆਪਣੇ ਕੋਲ ਪਾਈਨੀਅਲ ਗਲੈਂਡ ਹੋ ਗਿਆ, ਥਾਈਮਸ ਗਲੈਂਡ ਹੋ ਗਿਆ, ਐਡਰੀਨਲ ਗਲੈਂਡ ਹੋ ਗਿਆ, ਇਹ ਆਪਣੇ ਕੋਲ ਡਕਟਲੈਸ ਗਲੈਂਡ ਨੇ ਤੇ ਇਹ ਐਂਡੋਕਰਾਈਨ ਗਲੈਂਡ ਨੇ। ਕੋਈ ਇੱਕ ਇਸ ਤਰ੍ਹਾਂ ਦਾ ਗਲੈਂਡ ਜਿਹੜਾ ਐਂਡੋਕਰਾਈਨ ਗਲੈਂਡ ਵੀ ਹੈ ਤੇ ਐਕਸੋਕਰਾਈਨ ਗਲੈਂਡ ਵੀ ਹੈ, ਉਹ ਹੈਗਾ ਸਾਡੇ ਕੋਲ ਪੈਨਕ੍ਰੀਆਜ। ਬੇਟਾ, ਯਾਦ ਰੱਖਣਾ, ਪੈਨਕ੍ਰੀਆਜ ਐਕਸੋਕਰਾਈਨ ਗਲੈਂਡ ਦਾ ਵੀ ਕੰਮ ਕਰਦਾ ਹੈ ਤੇ ਐਂਡੋਕਰਾਈਨ ਗਲੈਂਡ ਦਾ ਵੀ ਕੰਮ ਕਰਦਾ ਹੈ। ਇਸ ਕਰਕੇ ਅਸੀਂ ਪੈਨਕ੍ਰੀਆਜ ਨੂੰ ਬੱਚੇ, ਪੈਨਕ੍ਰੀਆਜ ਨੂੰ ਅਸੀਂ ਹੈਟਰੋਕਰਾਈਨ ਗਲੈਂਡ ਦੇ ਨਾਮ ਨਾਲ ਜਾਣਦੇ ਹਾਂ। ਅਸੀਂ ਹੈਟਰੋਕਰਾਈਨ ਗਲੈਂਡ ਦੇ ਨਾਮ ਨਾਲ ਜਾਣਦੇ ਹਾਂ। ਬੱਚੇ, ਚੌਥਾ ਕੁਐਸਚਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਮਾਸਟਰ ਗਲੈਂਡ ਕਿਹੜੇ ਗਲੈਂਡ ਨੂੰ ਕਿਹਾ ਜਾਂਦਾ ਹੈ? ਪਿਟਿਊਟਰੀ ਗਲੈਂਡ ਨੂੰ। ਹਾਈਪੋਥੈਲਮਸ ਨੂੰ ਅਸੀਂ ਮਾਸਟਰ ਆਫ ਮਾਸਟਰ ਗਲੈਂਡ ਕਹਿੰਦੇ ਹਾਂ, ਕਿਉਂਕਿ ਪਿਟਿਊਟਰੀ ਗਲੈਂਡ ਦਾ ਵੀ ਮਾਸਟਰ ਕੌਣ ਹੈ? ਹਾਈਪੋਥੈਲਮਸ। ਬੱਚੇ, ਆਪਣੇ ਕੋਲ ਪਿਟਿਊਟਰੀ ਗਲੈਂਡ ਨੂੰ ਅਸੀਂ ਮਾਸਟਰ ਗਲੈਂਡ ਕਹਿੰਦੇ ਹਾਂ। ਬੱਚੇ, ਹਾਈਪੋਥੈਲਮਸ ਤੇ ਪਿਟਿਊਟਰੀ ਗਲੈਂਡ ਪੇਪਰ ਦੇ ਵਿੱਚ ਪੁੱਛਿਆ ਜਾਵੇ ਕਿੱਥੇ ਹੁੰਦੇ ਨੇ? ਦਿਮਾਗ ਦੇ ਵਿੱਚ। ਦਿਮਾਗ ਦੇ ਵਿੱਚ ਬੇਟਾ ਤਿੰਨ ਗ੍ਰੰਥੀਆਂ ਹੁੰਦੀਆਂ, ਹਾਈਪੋਥੈਲਮਸ, ਪਿਟਿਊਟਰੀ ਗਲੈਂਡ ਤੇ ਪਾਈਨੀਅਲ ਗਲੈਂਡ। ਐਡਰੀਨਲ ਗਲੈਂਡ ਬੇਟਾ ਐਡਰੀਨਾਲਿਨ ਨਾਂ ਦਾ ਹਾਰਮੋਨ ਪੈਦਾ ਕਰਦੀ ਹੈ। ਜਿਹੜਾ ਇਹ ਗਲੈਂਡ ਹੈ, ਇਹ ਗੁਰਦੇ ਦੇ ਨੇੜੇ, ਯਾਨੀ ਕਿ ਗੁਰਦੇ ਦੇ ਬਿਲਕੁਲ ਉੱਪਰ ਹੁੰਦਾ ਹੈ। ਥਾਇਰਾਇਡ ਗਲੈਂਡ ਬੇਟਾ ਆਪਣੇ ਕੋਲ ਗਲੇ ਦੇ ਵਿੱਚ ਟਰੈਕੀਆ ਦੇ ਉੱਪਰ ਹੁੰਦਾ ਹੈ। ਬੱਚੇ, ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਹੁੰਦੀਆਂ ਗੀਆਂ, ਇੰਪੋਰਟੈਂਟ ਹੁੰਦੀਆਂ। ਪਾਈਨੀਅਲ ਗਲੈਂਡ ਹੈ ਜਿਹੜਾ ਸਭ ਤੋਂ ਛੋਟਾ ਗਲੈਂਡ ਹੈ, ਸਭ ਤੋਂ ਛੋਟੀ ਗ੍ਰੰਥੀ ਹੈ ਜਿਹੜੀ ਕਿ ਦਿਮਾਗ ਦੇ ਵਿੱਚ ਪਾਈ ਜਾਂਦੀ ਹੈ। ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਵੇਂ ਉਵੇਂ ਪਾਈਨੀਅਲ ਗਲੈਂਡ ਹੈ ਜਿਹੜਾ ਉਹ ਛੋਟਾ ਹੁੰਦਾ ਜਾਂਦਾ ਹੈ ਤੇ ਬੁਢਾਪੇ ਦੇ ਵਿੱਚ ਬੇਟਾ ਜਿਹੜਾ ਪਾਈਨੀਅਲ ਗਲੈਂਡ ਹੈ ਉਹ ਬਿਲਕੁਲ ਖਤਮ ਹੋ ਜਾਂਦਾ ਹੈ। ਯਾਦ ਰੱਖਣਾ, ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਬੇਟਾ, ਆਪਣੇ ਕੋਲ ਪੰਜਵਾਂ ਕੁਐਸਚਨ, ਕਿਹੜੀ ਗ੍ਰੰਥੀ ਹੈ ਜਿਹਦੇ ਹਾਰਮੋਨ ਘੱਟ ਨਿਕਲਣ ਨਾਲ ਮੁੰਡਾ ਬੋਣਾ ਹੋ ਜਾਂਦਾ ਹੈ? ਬੇਟਾ, ਜਿਹੜਾ ਗਰੋਥ ਹਾਰਮੋਨ ਹੈ, ਆਪਾਂ ਨੂੰ ਪਤਾ ਹੈਗਾ ਪਿਟਿਊਟਰੀ ਗਲੈਂਡ ਦਾ ਐਂਟੀਰੀਅਰ ਲੋਬ। ਤੁਹਾਨੂੰ ਮੈਂ ਪਹਿਲਾਂ ਦੋ ਹਾਰਮੋਨ ਦੱਸ ਚੁੱਕਿਆ, ਕਿਹੜੇ ਕਿਹੜੇ ਬੱਚੇ? ਆਪਣੇ ਕੋਲ FSH ਬੇਟਾ follicle stimulating hormone, LH luteinizing hormone, ਇਹ ਐਂਟੀਰੀਅਰ ਲੋਬ ਪੈਦਾ ਕਰਦਾ ਹੈ। ਤੇ ਆਪਣੇ ਕੋਲ ਗਰੋਥ ਹਾਰਮੋਨ, ਜਿਹਨੂੰ ਅਸੀਂ ਸਮੈਟੋਟ੍ਰੋਫਿਨ ਦੇ ਨਾਮ ਨਾਲ ਜਾਣਦੇ ਹਾਂ, ਸਮੈਟੋਟ੍ਰੋਫਿਨ ਦੇ ਨਾਮ ਨਾਲ ਜਾਣਦੇ ਹਾਂ, ਇਹ ਵੀ ਪਿਟਿਊਟਰੀ ਗਲੈਂਡ ਦਾ ਐਂਟੀਰੀਅਰ ਲੋਬ ਪੈਦਾ ਕਰਦਾ ਹੈ। ਸਮੈਟੋਟ੍ਰੋਫਿਨ ਬੇਟਾ ਐਂਟੀਰੀਅਰ ਤੇ ਜਿਹਨੂੰ ਅਸੀਂ ਗਰੋਥ ਹਾਰਮੋਨ ਕਹਿੰਦੇ ਹਾਂ, ਜੇਕਰ ਇਹ ਹਾਰਮੋਨ ਘੱਟ ਨਿਕਲਦਾ ਤਾਂ ਮੁੰਡਾ ਬੋਣਾ, ਚਾਹੇ ਮੁੰਡਾ ਚਾਹੇ ਕੁੜੀ ਹੈ ਬੇਟਾ, ਉਹ ਬੋਣਾ ਰਹਿ ਜਾਂਦਾ, ਯਾਨੀ ਕਿ ਉਹਨਾਂ ਦਾ ਕੱਦ ਛੋਟਾ ਰਹਿ ਜਾਂਦਾ, ਕਿਉਂਕਿ ਗਰੋਥ ਹਾਰਮੋਨ ਦੀ ਜਿਹੜੀ ਗਰੋਥ ਹਾਰਮੋਨ ਹੈ ਉਹ ਘੱਟ ਰਿਲੀਜ਼ ਹੁੰਦੇ ਨੇ। ਬੇਟਾ, ਛੇਵਾਂ ਕੁਐਸਚਨ, ਐਡਰੀਨਲ ਗਲੈਂਡ ਕਿੱਥੇ ਸਥਿਤ ਹੈ? ਗੁਰਦੇ ਦੇ ਨੇੜੇ। ਮੈਂ ਪਹਿਲਾਂ ਦੱਸ ਚੁੱਕਿਆ, ਗੁਰਦੇ ਦੇ ਬਿਲਕੁਲ ਉੱਪਰ ਐਡਰੀਨਲ ਗਲੈਂਡ ਸਥਿਤ ਹੈ। ਇਹ ਬੇਟਾ ਐਡਰੀਨਾਲਿਨ ਨਾਂ ਦਾ ਹਾਰਮੋਨ ਪੈਦਾ ਕਰਦਾ ਹੈ, ਜਿਹਨੂੰ ਅਸੀਂ ਜਿਹਨੂੰ ਅਸੀਂ ਬੱਚੇ ਆਪਣੇ ਕੋਲ ਐਮਰਜੈਂਸੀ ਹਾਰਮੋਨ ਬੋਲਦੇ ਹਾਂ, ਐਮਰਜੈਂਸੀ ਹਾਰਮੋਨ ਬੋਲਦੇ ਹਾਂ। ਬੱਚੇ, ਹਾਈਪੋਥੈਲਮਸ ਮਨੁੱਖੀ ਸਰੀਰ ਦੇ ਕਿਸ ਅੰਗ ਦਾ ਹਿੱਸਾ ਹੈ ਬੇਟਾ? ਦਿਮਾਗ ਦਾ। ਮੈਂ ਹੁਣ ਤੁਹਾਨੂੰ ਦੱਸ ਚੁੱਕਿਆ। ਮਨੁੱਖੀ ਸਰੀਰ ਦੇ ਵਿੱਚ ਸਭ ਤੋਂ ਛੋਟੀ ਐਂਡੋਕਰਾਈਨ ਗਲੈਂਡ ਕਿਹੜੀ ਹੈ? ਪਾਈਨੀਅਲ ਗਲੈਂਡ, ਜਿਹੜੀ ਕਿ ਦਿਮਾਗ ਦੇ ਵਿੱਚ ਹੁੰਦੀ ਹੈ। ਬੱਚੇ, ਇੰਪੋਰਟੈਂਟ ਕੁਐਸਚਨ ਹੈ ਇਹ ਸਾਰੇ। ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਆਨਲਾਈਨ ਕੋਚਿੰਗ ਲੈਣੀ ਹੈ ਤਾਂ ਤੁਸੀਂ 9463079680 ਤੇ ਬੇਟਾ 2000 ਰੁਪਇਆ Google Pay ਕਰ ਦਿਓ ਅਤੇ ਉਸ ਦਾ ਸਕਰੀਨਸ਼ੋਟ 9463079680 ਨੰਬਰ 'ਤੇ ਸੈਂਡ ਕਰ ਦਿਓ। ਤੁਹਾਨੂੰ ਬੱਚੇ ਆਪਣੇ ਕੋਲ ਬਹੁਤ ਹੀ ਵਧੀਆ ਤਿਆਰ ਕੀਤੇ ਹੋਏ ਨੋਟਸ ਮਿਲ ਜਾਣਗੇ, ਆਨਲਾਈਨ ਕਲਾਸ, ਰਿਕਾਰਡਡ ਕਲਾਸ ਅਤੇ ਟੈਸਟ ਸੀਰੀਜ਼ ਬੇਟਾ ਸਭ ਕੁਛ ਮਿਲੂਗਾ। ਅਤੇ ਤੁਸੀਂ ਬੱਚੇ ਆਪਣੀ ਪੇਮੈਂਟ Google Pay ਚੱਕੋ, ਪੇਮੈਂਟ ਕਰੋ ਅਤੇ ਬੇਟਾ ਸਕਰੀਨਸ਼ੋਟ ਭੇਜੋ ਤਾਂ ਜੋ ਤੁਸੀਂ ਆਪਣੀ ਤਿਆਰੀ ਕਰ ਸਕੋ। ਐਂਡੋਕਰਾਈਨ ਗਲੈਂਡਜ਼ ਦੇ ਹਾਰਮੋਨ ਬੇਟਾ ਕਿੱਥੇ ਰਿਲੀਜ਼ ਹੁੰਦੇ ਨੇ? ਖੂਨ ਦੇ ਵਿੱਚ ਡਾਇਰੈਕਟ ਬੇਟਾ, ਯਾਦ ਰੱਖਣਾ। ਬੱਚੇ, ਸਮਝ ਆ ਰਹੀ ਹੈ ਚੀਜ਼? ਨੈਕਸਟ ਆਪਣੇ ਕੋਲ ਨੈਕਸਟ ਕੁਐਸਚਨ ਆਪਾਂ ਕਰ ਦਿਆਂਗੇ। ਨੈਕਸਟ ਕੁਐਸਚਨ ਆਪਣੇ ਕੋਲ ਆ ਗਿਆ ਲਿੰਫ ਬੇਟਾ, ਲਿੰਫ ਬਾਰੇ। ਲਿੰਫ ਵੀ ਬੇਟਾ ਤਰਲ ਪਦਾਰਥ ਹੈ, ਲਿੰਫ ਵੀ ਤਰਲ ਪਦਾਰਥ ਹੈ। ਦੂਜਾ ਤਰਲ ਪਦਾਰਥ ਸਾਡੇ ਕੋਲ ਖੂਨ ਹੈਗਾ, ਖੂਨ ਵੀ ਤਰਲ ਪਦਾਰਥ ਹੈ, ਲਿੰਫ ਵੀ ਤਰਲ ਪਦਾਰਥ ਹੈ। ਅਤੇ ਇੱਕ ਆਪਣੇ ਕੋਲ CSF ਬੇਟਾ, ਜਿਹਨੂੰ ਸੈਰੀਬਰੋਸਪਾਈਨਲ ਫਲੂਇਡ ਬੋਲਦੇ ਆ, ਇਹ ਵੀ ਤਰਲ ਪਦਾਰਥ ਹੈ। ਇਹ ਸਾਡੇ ਸਰੀਰ ਦੇ ਵਿੱਚ ਹੁੰਦੇ ਨੇ। ਜਿਹੜਾ ਸੈਰੀਬਰੋਸਪਾਈਨਲ ਫਲੂਇਡ ਬੇਟਾ CSF ਹੈ, ਇਹ ਦਿਮਾਗ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਹੁੰਦਾ ਹੈ। ਲਿੰਫ ਹੈ ਜਿਹੜਾ, ਉਹ ਸਾਰੀ ਬੋਡੀ ਦੇ ਵਿੱਚ ਬੇਟਾ ਲਿੰਫੈਟਿਕ ਸਿਸਟਮ ਦੇ ਵਿੱਚ ਹੁੰਦਾ ਹੈਗਾ। ਅਤੇ ਬਲੱਡ ਹੈ ਜਿਹੜਾ, ਉਹ ਬਲੱਡ ਸਰਕੂਲੇਟਰੀ ਸਿਸਟਮ, ਜਿਹਨੂੰ ਕਾਰਡੀਓਵਾਸਕੂਲਰ ਸਿਸਟਮ ਬੋਲਦੇ ਹਾਂ ਜਾਂ ਸਰਕੂਲੇਟਰੀ ਸਿਸਟਮ ਬੋਲਦੇ ਹਾਂ ਜਾਂ ਵਾਸਕੂਲਰ ਸਿਸਟਮ ਬੋਲਦੇ ਹਾਂ ਬੇਟਾ, ਉਹਦੇ ਵਿੱਚ ਆਪਣੇ ਕੋਲ ਬਲੱਡ ਹੁੰਦਾ ਹੈਗਾ। ਬਲੱਡ ਦੀ ਕੰਪੋਜੀਸ਼ਨ ਦੀ ਗੱਲ ਕਰੀਏ ਬੇਟਾ, ਬਲੱਡ ਆਪਣੇ ਕੋਲ ਦੋ ਚੀਜ਼ਾਂ ਦਾ ਬਣਿਆ ਹੋਇਆ ਹੈਗਾ, ਸੈੱਲ ਅਤੇ ਪਲਾਜ਼ਮਾ। ਸੈੱਲ ਅਤੇ ਪਲਾਜ਼ਮਾ। 45% ਸਾਡੇ ਕੋਲ ਸੈੱਲ ਹੁੰਦੇ ਨੇ ਬਲੱਡ ਦੇ ਵਿੱਚ ਅਤੇ 55% ਸਾਡੇ ਕੋਲ ਪਲਾਜ਼ਮਾ ਹੁੰਦਾ ਹੈਗਾ। ਅਤੇ ਜਿਹੜਾ 45% ਬੇਟਾ ਸੈੱਲ ਹੁੰਦੇ ਨੇਗੇ, ਉਹ ਸੈੱਲਾਂ ਦੇ ਵਿੱਚ ਬੇਟਾ ਆਪਣੇ ਕੋਲ ਰੈੱਡ ਬਲੱਡ ਸੈੱਲ, ਜਿਨ੍ਹਾਂ ਨੂੰ ਅਸੀਂ ਅਰੈਥਰੋਸਾਈਟ ਬੋਲ ਦਿੰਦੇ ਹਾਂ, WBC, ਜਿਨ੍ਹਾਂ ਨੂੰ ਅਸੀਂ ਲਿਊਕੋਸਾਈਟ ਬੋਲ ਦਿੰਦੇ ਹਾਂ, ਅਤੇ ਆਪਣੇ ਕੋਲ ਪਲੇਟਲੈਟਸ, ਜਿਨ੍ਹਾਂ ਨੂੰ ਅਸੀਂ ਥਰੰਬੋਸਾਈਟਸ ਬੋਲ ਦਿੰਦੇ ਹਾਂ। ਪੇਪਰ ਲਈ ਇੰਪੋਰਟੈਂਟ ਪੁਆਇੰਟ, RBC ਦਾ ਲਾਈਫ ਸਪੇਨ 115 ਦਿਨਾਂ ਤੋਂ 120 ਦਿਨ ਹੁੰਦਾ ਹੈ, WBC ਦਾ 7 ਤੋਂ 10 ਦਿਨ ਹੁੰਦਾ ਹੈ, ਪਲੇਟਲੈਟ ਦਾ ਬੇਟਾ ਆਪਣੇ ਕੋਲ 8 ਤੋਂ 10 ਦਿਨ ਹੁੰਦਾ ਹੈ। ਬੱਚੇ, ਇਹ ਕੁਐਸਚਨ ਇੰਪੋਰਟੈਂਟ ਇੰਨੇ ਜ਼ਿਆਦਾ ਨੇ ਕਿ ਤੁਹਾਡੇ ਪੇਪਰ ਦੇ ਵਿੱਚ ਪੁੱਛੇ ਹੀ ਜਾਣਗੇ। ਇਸ ਕਰਕੇ ਤੁਸੀਂ ਇਹਨਾਂ ਕੁਐਸਚਨਾਂ ਨੂੰ ਬਹੁਤ ਚੰਗੀ ਤਰ੍ਹਾਂ ਕਰਨੇ ਹੈਗੇ। ਅਤੇ ਆਪਣੇ ਕੋਲ ਜਿਹੜੇ ਬਲੱਡ ਦਾ ਰੰਗ ਲਾਲ ਕਿਉਂ ਹੁੰਦਾ? ਕਿਉਂਕਿ ਉਹਦੇ ਵਿੱਚ RBC ਹੁੰਦੇ ਨੇ। RBC ਦੇ ਵਿੱਚ ਹੀਮੋਗਲੋਬਿਨ ਨਾਂ ਦਾ ਪ੍ਰੋਟੀਨ ਹੁੰਦਾ ਹੈਗਾ। ਬੱਚੇ, ਯਾਦ ਰੱਖਣਾ ਹੈਗਾ। ਹੁਣ ਆਪਣੇ ਕੋਲ ਜਿਹੜੇ ਲਿੰਫ ਹੈ, ਲਿੰਫ ਦੇ ਵਿੱਚ ਬੇਟਾ ਬਾਕੀ ਸਾਰੀਆਂ ਚੀਜ਼ਾਂ ਹੁੰਦੀਆਂ, ਸਿਰਫ RBC lymph ਦੇ ਵਿੱਚ ਨਹੀਂ ਹੁੰਦੇ। ਇਸ ਕਰਕੇ ਜਿਹੜਾ ਲਿੰਫ ਹੈ, ਉਹ ਕਲਰਲੈਸ ਫਲੂਇਡ ਹੈ ਬੇਟਾ, ਬੇਰੰਗਾ ਫਲੂਇਡ ਹੈ, ਜਿਹਦਾ ਕੋਈ ਰੰਗ ਨਹੀਂ ਹੈਗਾ ਗਾ ਬੇਟਾ। ਇੱਥੇ ਪਹਿਲਾ ਕੁਐਸਚਨ ਕੀ ਕਹਿ ਰਿਹਾ? ਲਿੰਫ ਹੈ WBC ਤੋਂ ਬਿਨਾਂ ਨਹੀਂ। WBC ਬੇਟਾ ਲਿੰਫ ਦੇ ਵਿੱਚ ਹੋਣਗੇ, ਪਲਾਜ਼ਮਾ ਹੋਊਗਾ, ਪਲੇਟਲੈਟਸ ਹੋਣਗੇ ਤੇ ਬੇਟਾ WBC, RBC ਨਹੀਂ ਹੋਣਗੇ ਬੇਟਾ। RBC ਤੋਂ ਬਿਨਾਂ ਆਪਣੇ ਕੋਲ ਬਾਕੀ ਸਾਰਾ ਜਿਹੜਾ ਬਚ ਜੂਗਾ, ਉਹ ਲਿੰਫ ਹੈਗਾ। ਜਿਹੜਾ ਲਿੰਫ ਹੈਗਾ ਬੇਟਾ, ਉਹ ਸਾਡਾ ਸਰੀਰ ਹੈ ਬੇਟਾ ਜਿਹੜਾ ਸੈਲਜ਼ ਦਾ ਬਣਿਆ ਹੋਇਆ ਹੈਗਾ। ਲਿੰਫ ਕਿੱਥੇ ਮਿਲਦਾ ਹੈਗਾ? ਲਿੰਫ ਹੈ ਜਿਹੜਾ ਇੰਟਰਸੈਲੂਲਰ ਸਪੇਸ ਦੇ ਵਿੱਚ ਵੀ ਮਿਲਦਾ ਹੈ। ਜਿਹੜੀਆਂ ਦੋ ਸੈੱਲਾਂ ਦੇ ਵਿਚਕਾਰ ਜਿਹੜੀ ਸਪੇਸ ਖਾਲੀ ਥਾਂ ਬਚ ਜਾਂਦੀ ਹੈ, ਉਹਨੂੰ ਇੰਟਰਸੈਲੂਲਰ ਸਪੇਸ ਬੋਲਿਆ ਜਾਂਦਾ ਹੈ। ਉੱਥੇ ਬੇਟਾ ਲਿੰਫ ਮੌਜੂਦ ਹੁੰਦਾ ਹੈ। ਲਿੰਫੋਸਾਈਟਸ ਬੇਟਾ, ਇਹ ਲਿੰਫੋਸਾਈਟ ਬੇਟਾ ਵਾਈਟ ਬਲੱਡ ਸੈੱਲ ਦੀ ਕਿਸਮ ਹੈ। ਬੇਟਾ, ਜਿਹੜੇ ਲਿੰਫੋਸਾਈਟਸ ਹੈ, ਇਹ ਬੋਨ ਮੈਰੋ ਦੇ ਵਿੱਚ ਬਣਦੇ ਨੇ। ਸਾਨੂੰ ਪਤਾ ਹੈ, RBC ਹੋ ਗਏ, WBC ਹੋ ਗਏ, ਪਲੇਟਲੈਟਸ ਹੋ ਗਏ, ਕਿੱਥੇ ਬਣਦੇ ਨੇ ਬੇਟਾ? ਬੋਨ ਮੈਰੋ ਦੇ ਵਿੱਚ ਬਣਦੇ ਨੇ ਬੇਟਾ। ਤੇ ਇਹ ਜਿਹੜੇ RBC ਹੈ, ਉਹ ਜਦੋਂ ਟੁੱਟਦੇ ਨੇ 120 ਦਿਨਾਂ ਬਾਅਦ ਬੇਟਾ, ਉਹ ਟੁੱਟ ਕੇ ਮਰ ਜਾਂਦੇ ਨੇ ਬੇਟਾ। ਕਬਰਸਤਾਨ ਜਿਹੜਾ RBC ਦਾ, ਜਿਹਨੂੰ ਗ੍ਰੇਵਯਾਰਡ ਆਫ RBC ਬੋਲਦੇ ਆ, ਉਹ ਸਪਲੀਨ ਹੁੰਦਾ ਹੈਗਾ। ਸਪਲੀਨ ਦੇ ਵਿੱਚ ਜਾ ਕੇ ਉਹ ਦਫਨ ਹੋ ਜਾਂਦੇ ਨੇ। ਕੌਣ? RBC। ਬੇਟਾ, ਇੱਕ ਕੁਐਸਚਨ ਜੇ ਤਾਂ ਤੁਹਾਨੂੰ ਪੁੱਛ ਲੈਣ, ਬਾਲਗਾਂ ਦੇ ਵਿੱਚ ਬੇਟਾ, ਅਡਲਟ ਦੇ ਵਿੱਚ RBC, WBC, platelet ਕਿੱਥੇ ਬਣਦੇ ਨੇ? ਤੁਸੀਂ ਕਹਿ ਦੋਗੇ ਇਹ ਬਣਦੇ ਨੇ ਬੋਨ ਮੈਰੋ ਦੇ ਵਿੱਚ। ਪਰ ਜੇਕਰ ਤੁਹਾਨੂੰ ਪੁੱਛ ਲੈਣ ਫੀਟਸ, ਜਿਹੜਾ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ, ਉਹਨੂੰ ਫੀਟਸ ਬੋਲਦੇ ਆ, ਤੇ ਨਿਊਨੇਟ, ਜਿਹੜਾ ਬੱਚਾ ਬੇਟਾ ਜਨਮ ਲੈ ਚੁੱਕਿਆ ਨਵਾਂ, ਨਿਊ ਬੋਰਨ ਬੇਬੀ ਬੇਟਾ, ਉਹਨਾਂ ਦੇ ਵਿੱਚ ਜਿਹੜੇ RBC ਹੈ, ਉਹ ਕਿੱਥੇ ਬਣਦੇ ਨੇ ਬੇਟਾ? ਉਹ ਸਪਲੀਨ ਤੇ ਬੱਚੇ ਆਪਣੇ ਕੋਲ ਲੀਵਰ ਦੇ ਵਿੱਚ ਬਣਦੇ ਨੇ। ਯਾਦ ਰੱਖਣਾ, ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਪੁੱਛਿਆ ਜਾਊਗਾ। ਤੁਸੀਂ ਦੇਖਣਾ ਜ਼ਰੂਰ ਹੈ ਉੱਥੇ ਵੀ ਤੁਹਾਨੂੰ ਫੀਟਸ ਦੇ ਵਿੱਚ ਪੁੱਛਿਆ ਕਿ ਤੁਹਾਨੂੰ ਅਡਲਟ ਦੇ ਵਿੱਚ ਪੁੱਛਿਆ ਜਾਂ ਤੁਹਾਨੂੰ ਨੋਰਮਲੀ ਪੁੱਛ ਲਿਆ। ਬੇਟਾ, ਸਾਰੀਆਂ ਚੀਜ਼ਾਂ ਨੂੰ ਤੁਸੀਂ ਦੇਖ ਕੇ ਪੇਪਰ ਨੂੰ ਉਸ ਤਰੀਕੇ ਨਾਲ ਕਰਨਾ ਹੈ। ਲਿੰਫ ਨੋਡ ਜਿਹੜੀਆਂ ਹੁੰਦੀਆਂ ਗੀਆਂ ਬੇਟਾ, ਇਹਨਾਂ ਦਾ ਉਦੇਸ਼ ਕੀ ਹੁੰਦਾ ਹੈਗਾ? ਇਹਨਾਂ ਦਾ ਉਦੇਸ਼ ਹੈ ਐਂਟੀਜਨ ਨੂੰ ਆਪਣੇ ਵਿੱਚ ਫਸਾਉਣਾ, ਆਪਣੇ ਵਿੱਚ ਫਸਾਉਣਾ ਬੇਟਾ। ਐਂਟੀਜਨ ਹੁੰਦੇ ਹੈ ਫੋਰਨ ਬੋਡੀਜ਼, ਜਿਹਦੇ ਵਿੱਚ ਵਾਇਰਸ, ਬੈਕਟੀਰੀਆ ਬੇਟਾ ਸਾਰੀਆਂ ਚੀਜ਼ਾਂ ਆ ਜਾਂਦੀਆਂ ਬੱਚੇ। ਅਗਲਾ ਕੁਐਸਚਨ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਲਿੰਫੋਇਡ ਅੰਗ ਨਹੀਂ ਹੈ? ਬੇਟਾ, ਆਪਾਂ ਨੂੰ ਪਤਾ ਹੈ ਟੌਨਸਿਲ ਲਿੰਫੋਇਡ ਔਰਗਨ ਹੈ, ਥਾਈਮਸ ਲਿੰਫੋਇਡ ਔਰਗਨ ਹੈ, ਤਿੱਲੀ ਜਿਹਨੂੰ ਸਪਲੀਨ ਬੋਲਦੇ ਆ ਲਿੰਫੋਇਡ ਔਰਗਨ ਹੈ। ਤੁਹਾਨੂੰ ਪੁੱਛ ਲੈਣ ਸਭ ਤੋਂ ਵੱਡਾ ਲਿੰਫੋਇਡ ਔਰਗਨ ਕਿਹੜਾ ਹੈਗਾ? ਸਭ ਤੋਂ ਵੱਡਾ ਲਿੰਫੋਇਡ ਔਰਗਨ ਹੈ ਜਿਹੜਾ, ਉਹ ਤਿੱਲੀ ਹੈ, ਸਪਲੀਨ ਹੈ ਬੇਟਾ। ਪੈਨਕ੍ਰੀਆਜ ਲਿੰਫੋਇਡ ਔਰਗਨ ਨਹੀਂ ਹੈ, ਇਹ ਹੈਟਰੋਕਰਾਈਨ ਗ੍ਰੰਥੀ ਹੈ ਬੇਟਾ, ਹੈਟਰੋਕਰਾਈਨ ਗਲੈਂਡ ਹੈ, ਜਿਹੜਾ ਐਂਡੋਕਰਾਈਨ ਦਾ ਕੰਮ ਵੀ ਕਰਦਾ ਤੇ ਐਕਸੋਕਰਾਈਨ ਦਾ ਕੰਮ ਵੀ ਕਰਦਾ। ਜਿਹੜੇ ਪੈਨਕ੍ਰੀਆਜ ਦੇ ਵਿੱਚ ਬੀਟਾ ਸੈੱਲ ਹੁੰਦੇ ਨੇ, ਉਹ ਇਨਸੂਲਿਨ ਪੈਦਾ ਕਰਦੇ ਨੇ। ਜਿਹੜੇ ਐਲਫਾ ਸੈੱਲ ਹੁੰਦੇ ਨੇ, ਉਹ ਗਲੂਕਾਗੋਨ ਪੈਦਾ ਕਰਦੇ ਨੇ ਬੇਟਾ। ਜਦੋਂ ਬਲੱਡ ਦੇ ਵਿੱਚ ਗਲੂਕੋਜ਼ ਲੈਵਲ ਵੱਧ ਜਾਂਦਾ ਤਾਂ ਇਨਸੂਲਿਨ ਉਹਨੂੰ ਘਟਾਉਣ ਦਾ ਕੰਮ ਕਰਦਾ ਅਤੇ ਜਦੋਂ ਬਲੱਡ ਦੇ ਵਿੱਚ ਗਲੂਕੋਜ਼ ਲੈਵਲ ਘੱਟ ਜਾਂਦਾ, ਗਲੂਕਾਗੋਨ ਉਹਨੂੰ ਵਧਾਉਣ ਦਾ ਕੰਮ ਕਰਦਾ। ਇੱਕ ਦੂਜੇ ਦੇ ਵਿਰੋਧੀ ਕੰਮ ਕਰਦੇ ਨੇ ਇਨਸੂਲਿਨ ਅਤੇ ਗਲੂਕਾਗੋਨ। ਇਸ ਕਰਕੇ ਅਸੀਂ ਕਹਿੰਦੇ ਹਾਂ ਜਿਹੜਾ ਪੈਨਕ੍ਰੀਆਜ ਹੈ, ਉਹ ਸ਼ੂਗਰ ਲੈਵਲ, ਸ਼ੂਗਰ ਨੂੰ ਕੰਟਰੋਲ ਕਰਦਾ, ਸ਼ੂਗਰ ਨੂੰ ਕੰਟਰੋਲ ਕਰਦਾ ਬੇਟਾ, ਯਾਦ ਰੱਖਣਾ ਹੈਗਾ।
ਛੇਵਾਂ ਕੁਐਸਚਨ ਦੇਖੋ, ਲਿੰਫ ਬਾਰੇ ਹੇਠਾਂ ਦਿੱਤੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ ਬੇਟਾ? ਸਪਲੀਨ ਲਿੰਫੈਟਿਕ ਅੰਗ ਹੈ, ਇਹੀ ਬੇਟਾ ਕਥਨ ਸਹੀ ਹੈ, ਬਾਕੀ ਕਥਨ ਗਲਤ ਹੈ ਬੇਟਾ, ਯਾਦ ਰੱਖਣਾ ਹੈਗਾ। ਲਿੰਫ ਵਿੱਚ ਖੂਨ ਦੇ ਸੈੱਲ ਹੁੰਦੇ ਨੇ, ਜਿਵੇਂ ਕਿ RBC, ਜਦੋਂ ਕਿ ਲਿੰਫ ਦੇ ਵਿੱਚ RBC ਨਹੀਂ ਹੁੰਦੇ। ਤੇ ਲਿੰਫ ਬੇਟਾ ਸਿਰਫ ਹਾਰਮੋਨਾਂ ਨੂੰ ਟਰਾਂਸਪੋਰਟ ਕਰਦਾ, ਇਹ ਗਲਤ ਹੈ ਬੇਟਾ। ਜਿਹੜਾ ਆਪਣੇ ਕੋਲ ਲਿੰਫ ਬਲੱਡ ਹੈ ਜਿਹੜਾ, ਉਹ ਹਾਰਮੋਨਾਂ ਨੂੰ ਟਰਾਂਸਪੋਰਟ ਕਰਦਾ ਹੈਗਾ ਬੇਟਾ, ਯਾਦ ਰੱਖਣਾ ਹੈਗਾ। ਲਿੰਫ ਬਾਰੇ ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਬੱਚੇ, ਆਪਣੇ ਕੋਲ ਲਿੰਫ ਹੈ ਜਿਹੜਾ, ਇਹ ਲਾਸਿਕਾਂ ਵੀ ਖੂਨ ਸੰਚਾਰ ਕਰਨ ਵਾਲੀਆਂ ਦਾ ਦਿਲ ਦੁਆਰਾ ਸੰਚਾਰਿਤ ਹੁੰਦਾ, ਬਿਲਕੁਲ ਠੀਕ ਹੈ ਬੇਟਾ, ਇਹੀ ਕਥਨ ਸਹੀ ਸੀਗਾ। ਲਿੰਫ ਦਾ ਰੰਗ ਕੀ ਹੈ ਬੇਟਾ? ਬੇਰੰਗਾ, ਕਲਰਲੈਸ ਹੈਗਾ, ਯਾਦ ਰੱਖਣਾ ਹੈਗਾ। ਲਿੰਫ ਨੋਡਸ ਦੇ ਪਲਪੇਸ਼ਨ ਲਈ ਕਿਹੜੀ ਵਰਤੋਂ ਕੀਤੀ ਜਾਂਦੀ ਹੈ? ਦੋ ਉਂਗਲਾਂ ਦੇ ਪੈਡਾਂ ਨੂੰ ਬੇਟਾ ਗੋਲ ਮੋਸ਼ਨ ਦੇ ਵਿੱਚ ਹਿਲਾ ਕੇ ਬੇਟਾ ਅਸੀਂ ਲਿੰਫ ਨੋਡ ਦੀ ਪਲਪੇਸ਼ਨ ਕਰਦੇ ਆਂਗੇ, ਯਾਦ ਰੱਖਣਾ ਹੈਗਾ। 10ਵਾਂ ਕੁਐਸਚਨ, ਫੇਫੜਿਆਂ ਦੇ ਵਿਚਕਾਰ ਸਥਿਤ ਗ੍ਰੰਥੀ ਕਿਹੜੀ ਹੈ ਬੇਟਾ? ਥਾਈਮਸ ਗਲੈਂਡ। ਫੇਫੜਿਆਂ ਦੇ ਵਿਚਕਾਰ ਬੇਟਾ ਇੱਕ ਬੋਨ ਹੁੰਦੀ ਹੈ, ਜਿਹਨੂੰ ਸਟਰਨਮ ਬੋਲਦੇ ਹਾਂ। ਸਟਰਨਮ ਬੋਨ ਨੂੰ ਅਸੀਂ ਟਾਈ ਬੋਨ ਵੀ ਬੋਲ ਦਿੰਦੇ ਹਾਂ। ਜਿਵੇਂ ਟਾਈ ਲਾਉਂਦੇ ਹਾਂ ਨਾ, ਉਸੇ ਤਰ੍ਹਾਂ ਹੀ ਸਟਰਨਮ ਬੋਨ ਸਾਡੇ ਦੋਹਾਂ ਫੇਫੜਿਆਂ ਦੇ ਵਿਚਕਾਰ ਬੇਟਾ ਟਾਈ ਦੀ ਤਰ੍ਹਾਂ ਪਈ ਹੋਈ ਹੈਗੀ। ਤੇ ਬੱਚੇ, ਉਸੇ ਸਟਰਨਮ ਦੇ ਨੇੜੇ ਬੇਟਾ ਥਾਈਮਸ ਗਲੈਂਡ ਹੁੰਦਾ ਹੈਗਾ, ਯਾਦ ਰੱਖਣਾ ਹੈਗਾ। ਹਾਈਪੋਥੈਲਮਸ ਬ੍ਰੇਨ ਦੇ ਵਿੱਚ ਹੁੰਦਾ ਹੈ। ਥਾਇਰਾਇਡ ਗਲੈਂਡ ਸਾਡੇ ਕੋਲ ਗਲੇ ਦੇ ਵਿੱਚ ਟਰੈਕੀਆ ਦੇ ਉੱਪਰ ਹੁੰਦਾ। ਪਾਈਨੀਅਲ ਗਲੈਂਡ ਜਿਹੜਾ ਸਭ ਤੋਂ ਛੋਟਾ ਗਲੈਂਡ ਹੈ, ਇਹ ਵੀ ਬ੍ਰੇਨ ਦੇ ਵਿੱਚ ਹੁੰਦਾ ਹੈ। ਬੱਚੇ, ਜੇਕਰ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you so much for watching my channel Education Hub, Ambe Institute, Mansa ਤੇ ਪਟਿਆਲਾ।